ਤੀਨੋਂ ਜੁਗ ਤੀਨੋਂ ਦੇਹ ਕਲ ਕੇਵਲ ਨਾਮ ਆਧਾਰ। ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਨਾਮ ਚੱਲੇ। ਉਹ ਨਾਮ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਸੰਸਾਰ ਤੇ ਲੈ ਕੇ ਆਏ, ਕਰਮ ਕਾਂਡਾਂ ਤੋਂ ਛੁਡਾਇਆ। ਹੁਣੇ ਆਸਾ ਦੀ ਵਾਰ ਦਾ ਕੀਰਤਨ ਸੁਣਿਆ ਤੁਸੀਂ ਸਾਰਿਆਂ ਨੇ। ਆਸਾ ਦੀ ਵਾਰ ਦੀ ਸਾਰੀ ਬਾਣੀ ਜਿਹੜੀ ਹੈ ਕਰਮ ਕਾਂਡ ਦਾ ਵਿਰੋਧ ਕਰਨ ਡਈ। ਪਾਤਸ਼ਾਹ ਕਹਿੰਦੇ ਨੇ ਕਰਮ ਕਾਂਡ ਨਹੀਂ ਚੱਲਣੀ। ਲਿਖ ਲਿਖ ਪੜਿਆ, ਤੇਤਾ ਤੜਿਆ, ਬਹੁ ਤੀਰਥ ਭਵਿਆ, ਤੇਤੋ ਲਵਿਆ। ਅੰਨ ਨਾ ਖਾਇਆ, ਸਾਦ ਗਵਾਇਆ। ਨੇ ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ। ਆਸ ਅੰਦੇਸੇ ਤੇ ਨੇਹ ਕੇਵਲ ਹਉਮੈ ਸ਼ਬਦ ਜਲਾਏ। ਆਪਣੀ ਮੈਂ ਨੂੰ, ਆਪਣੀ ਹਉਮੈ ਨੂੰ, ਮੈਂ ਦੇ ਵਿੱਚ, ਉਹ ਜਿਹੜੀ ਮੈਂ ਹੈ, ਉਸ ਨੂੰ ਨਾਮ ਦੇ ਵਿੱਚ, ਸ਼ਬਦ ਦੇ ਵਿੱਚ ਉਸ ਨੂੰ ਖਤਮ ਕਰ ਦੇ, ਨਾਮ ਜਪੇ। ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਨਾਮ ਚੱਲੇਗਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਪਹਿਲਾਂ ਆਪ ਤਪੱਸਿਆ ਕੀਤੀ ਹੈ। ਜਿਹੜਾ ਜਪ ਪ੍ਰਯੋਗ ਹੈ, ਸਾਡੇ ਗੁਰੂਆਂ ਨੇ ਕਰਕੇ ਪਹਿਲਾਂ ਸਾਨੂੰ ਜਾਚ ਦੱਸੀ। ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਫਿਰ ਭਾਰੀ ਕਰੀ ਤਪੱਸਿਆ ਬਟੈ ਭਾਗ ਹਰ ਸਿਉ ਵਡਿਆਈ। ਰੇਤ ਦਾ, ਰੋੜਾਂ ਦਾ ਆਸਣ ਵਿਛਾਇਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ, ਅੱਕ ਦਾ ਆਹਾਰ ਕੀਤਾ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ, ਸਭ ਇੱਕ ਵਾਰ ਗੱਜ ਕੇ ਆਖੋ, ਧੰਨ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ।
ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਇਹ ਜਪ ਪ੍ਰਯੋਗ ਭਾਦਰੋਂ ਦੇ ਮਹੀਨੇ, ਪਹਿਲਾਂ ਇਹ ਜਪ ਪ੍ਰਯੋਗ ਭਾਦਰੋਂ ਦੇ ਮਹੀਨੇ ਦੇ ਵਿੱਚ ਹੋਇਆ ਕਰਦਾ ਸੀ, 40 ਦਿਨਾਂ ਦਾ ਹੋਇਆ ਕਰਦਾ ਸੀ। ਤੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ, ਮੈਂ ਅੱਜ ਕਰਨ ਲੱਗਾ ਜਪ ਪ੍ਰਯੋਗੀਆਂ ਦਾ ਆਹਾਰ ਕਿਸ ਤਰ੍ਹਾਂ, ਇਹ ਜਪ ਪ੍ਰਯੋਗ ਕੀਤਾ। ਬਹੁਤ ਥੋੜਾ ਖਾਣਾ, ਅਲਪ ਆਹਾਰ, ਸੁਲਪ ਸੀ ਨਿਦਰਾ, ਦਇਆ, ਛਿਮਾ, ਤਨ ਪ੍ਰੀਤ। ਭਾਈ ਗੁਰਦਾਸ ਜੀ ਲਿਖਦੇ ਨੇ, ਥੋੜਾ ਸੋਵੇ, ਥੋੜਾ ਹੀ ਖਾਵੇ ਤੇ ਬਹੁਤ ਥੋੜਾ ਬੋਲੇ। ਇਹ ਵੀ ਗੁਰਸਿੱਖਾਂ ਦਾ ਕਰਮ ਹੈ, ਬਹੁਤ ਥੋੜਾ ਬੋਲਣਾ। ਸਾਡੀ ਬਹੁਤ ਸਾਰੀ ਐਨਰਜੀ ਜੋ ਹੈ ਉਹ ਕਿ ਜਦੋਂ ਆਪਾਂ ਜਪ ਪ੍ਰਯੋਗ ਕਰਦੇ ਹਾਂ, ਵੇਖੋ ਕੋਈ 1 ਵਜੇ ਉੱਠਿਆ, ਕੋਈ 2 ਵਜੇ ਉੱਠਦਾ ਹੈ, ਕੋਈ 3 ਵਜੇ ਉੱਠਦਾ ਹੈ, ਕੋਈ 4 ਵਜੇ ਉੱਠਿਆ। ਆਪਣੇ ਇਸ ਮਨ ਨੂੰ ਕੰਟਰੋਲ ਕਰਨ ਦਾ, ਮਨ ਨੂੰ ਨਾਮ ਦੇ ਨਾਲ, ਸਤਿਗੁਰੂ ਦੇ ਚਰਨਾਂ ਦੇ ਨਾਲ ਜੋੜਨ ਦਾ ਯਤਨ ਕੀਤਾ। ਥੋੜਾ ਬਹੁਤ ਇਹ ਮਨ ਜੁੜਿਆ। ਮੈਂ ਕਹਿੰਦਾ 1-2 ਮਿੰਟ ਵੀ ਅਗਰ ਕਿਸੇ ਦਾ ਮਨ ਜੁੜ ਜਾਂਦਾ ਹੈ ਨਾ, ਬੜੀ ਵੱਡੀ ਪ੍ਰਾਪਤੀ ਹੈ। ਮਹਾਤਮਾ ਕਹਿੰਦੇ ਨੇ 2.5 ਮਿੰਟ ਅਗਰ ਕਿਸੇ ਦਾ ਮਨ ਜੁੜ ਜਾਏ ਨਾ, ਬਹੁਤ ਵੱਡੀ ਪ੍ਰਾਪਤੀ ਹੈ 2.5 ਮਿੰਟ। ਉਸ ਮਨ ਨੂੰ ਜੋੜਨ ਦਾ ਤੁਸੀਂ ਯਤਨ ਕੀਤਾ, ਮਨ ਦੇ ਵਿੱਚ ਠਹਿਰਾਓ ਆਇਆ, ਬਿਰਤੀ ਦੇ ਵਿੱਚ ਟਿਕਾ ਆਇਆ, ਪਰ ਜਿਸ ਤਰ੍ਹਾਂ ਹੀ ਅਰਦਾਸ ਹੋਈ, ਜਿਸ ਤਰ੍ਹਾਂ ਹੀ ਬਾਹਰ ਗਏ, ਹਾਸਾ ਠੱਠਾ ਸ਼ੁਰੂ ਕਰ ਦਿੱਤਾ। ਉਹ ਜਿੰਨੀ ਬਿਰਤੀ ਵਧੀਆ ਬਣੀ ਸੀ, ਉਹ ਸਾਰੀ ਬਿਰਤੀ ਖਰਾਬ ਹੋ ਗਈ, ਹਾਸਾ ਠੱਠਾ ਕਰਕੇ, ਮਖੌਲ ਕਰਕੇ। ਅਸੀਂ ਸਾਰਾ ਕੁਝ ਸਵਾਹ ਕਰਕੇ ਰੱਖ ਦਿੱਤਾ। ਜਦੋਂ ਹੀ ਅਰਦਾਸ ਹੋਵੇ, ਨਾਲ ਹੀ ਉਹ ਨਾਮ ਸਿਮਰਨ ਕਰਦਿਆਂ ਕਰਦਿਆਂ ਤੁਸੀਂ ਆਪਣੇ ਘਰ ਚਲੇ ਜਾਓ। ਉਹ ਨਾਮ ਸਿਮਰਨ, ਉਹ ਬਿਰਤੀ ਜਿਹੜੀ ਹੈ ਤੁਹਾਡੇ ਘਰ ਪਹੁੰਚ ਜਾਵੇ। ਥੋੜਾ ਬੋਲਣਾ ਗੁਰਮਤਿ ਪਾਏ, ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਗੁਰਮੁਖਾਂ ਦੇ ਲੱਛਣ ਨੇ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਇਸ ਤਰ੍ਹਾਂ ਇਹ ਜਪ ਪ੍ਰਯੋਗ ਆਰੰਭ ਕੀਤਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪ ਕਰਕੇ ਜਾਚ ਸਿਖਾਈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹੇਮਕੁੰਟ ਪਰਬਤ ਤੇ ਕੀਤਾ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਸਪਤ ਸ੍ਰਿੰਗ ਤਹਾਂ ਨਾਮ ਕਹਾਵਾ, ਪੰਡ ਰਾਜ ਜਹਾਂ ਜੋਗ ਕਮਾਵਾ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਨਾਮਧਾਰੀ ਧਰਮਸ਼ਾਲਾ ਸਿਰਸਾ ਵਿਖੇ ਮੈਂ ਰਣਵੀਰ ਸਿੰਘ ਰਾਣਾ ਜੀ ਇੱਕ ਜੋ ਲਾਸਟ ਦੇ ਦਿਨ ਦੀ ਵੀਡੀਓ ਹੈ ਇਸ ਜਪ ਪ੍ਰਯੋਗ ਦੀ, ਉਹ ਲੈ ਕੇ ਆਇਆ ਹਾਂ। ਤਾਂ ਆਪ ਜੀ ਇਸ ਵਿੱਚ ਵੇਖੋਗੇ ਜਥੇਦਾਰਾਂ ਦੇ ਦੀਵਾਨ ਅਤੇ ਹੋਰ ਆਸਾ ਦੀ ਵਾਰ ਦੇ ਕੀਰਤਨ ਅਤੇ ਨਾਲ ਹੀ ਉਸ ਦੇ ਲੰਗਰ ਆਦਿ ਦੀਆਂ ਮੈਂ ਵੀਡੀਓਜ਼ ਹੋਰ ਪਾਈਆਂ ਹਨ ਔਰ ਪਾ ਰਿਹਾ ਹਾਂ। ਕਿਰਪਾ ਕਰਕੇ ਆਪ ਜੀ ਇਹ ਮੇਰਾ ਚੈਨਲ ਸਬਸਕ੍ਰਾਈਬ ਕਰੋ ਤੇ ਆਉਣ ਵਾਲੀਆਂ ਹੋਰ ਵੀਡੀਓਜ਼ ਵੀ ਆਪ ਤੱਕ ਪਹੁੰਚ ਸਕਣ। ਲਓ ਹੁਣ ਮੈਂ ਆਪ ਜੀ ਨੂੰ ਦਰਸ਼ਨ ਕਰਾ ਰਿਹਾ ਹਾਂ ਨਾਮਧਾਰੀ ਧਰਮਸ਼ਾਲਾ ਸਿਰਸਾ ਦੇ ਵਿੱਚ ਜਪ ਪ੍ਰਯੋਗ ਦੇ ਜੋ ਅੰਤਿਮ ਦਿਨ ਹੈ ਉਸ ਦਾ ਅੱਜ ਅਸੀਂ ਇਸ ਜਪ ਪ੍ਰਯੋਗ ਦਾ ਅੱਜ ਅਸੀਂ ਭੋਗ ਪਾ ਰਹੇ ਹਾਂ। ਲਓ, ਹੁਣ ਮੈਂ ਇਸ ਵੀਡੀਓ 'ਚ ਵਿਖਾ ਰਿਹਾ ਹਾਂ ਜੀ।